ਲੱਡੂ ਖਾ ਲਓ ਗਾਇਸ।
ਗਾਈਜ਼ ਵੀਰੇ।
ਤੇ ਲੋ ਜੀ, ਹੁਣ ਵਿਆਹ ਵਾਲੀ ਕੁੜੀ ਭੱਠੀਆਂ ਦਾ ਸ਼ਗਨ ਕਰਨਾ ਸ਼ੁਰੂ ਕਰ ਰਹੀ ਆ ਤੇ ਭੱਠੀਆਂ ਦੇ ਸ਼ਗਨ ਤੋਂ ਬਾਅਦ ਬਣਾਵਾਂਗੇ ਭਾਜੀ ਸਾਰੀ। ਤੇ ਲੋ ਜੀ, ਹੁਣ ਭੱਠੀਆਂ ਚਲਾ ਲੀਆਂ ਆ ਤੇ ਭਾਜੀ ਬਣਾਉਣੀ ਸ਼ੁਰੂ ਕਰਦੇ ਆ। ਤੇ ਇੱਧਰਲੀ ਸਾਈਡ ਕਾਕਾ ਪ੍ਰਧਾਨ ਜੀ ਖੜੇ ਨੇ, ਇਹ ਦੇਖ ਰਹੇ ਨੇ ਸਾਰੀ ਭਾਜੀ ਬਣਦੀ ਹੋਏ।
ਹਾਂਜੀ, ਵਿਆਹ ਵਾਲੀ ਕੁੜੀ ਕੰਮ ਕਰਦੀ ਹੈ। ਤੇ ਪਿੱਕੀ ਚਾਕੀ ਇੱਧਰ, ਚਾਕੀ ਇੱਧਰ। ਹਾਂ।
ਸਵੇਰੇ ਮੀਂਹ ਪੈਣ ਦੇ ਕਾਰਨ ਸਾਰਾ ਇੱਧਰ ਮੀਂਹ ਦਾ ਪਾਣੀ ਹੋ ਗਿਆ ਸੀ ਜਮ੍ਹਾਂ, ਤੇ ਇੱਧਰੋਂ ਵਾਈਪਰ ਲਿਆ ਰਿਹਾ ਸੁੱਕ ਚੱਕ ਕੇ, ਤੇ ਆਪਾਂ ਪਾਣੀ ਕੱਢਦੇ ਆ ਸਾਰਾ ਬਾਹਰ ਹੁਣ ਇੱਧਰਲੀ ਸਾਈਡ ਨੂੰ। ਆ ਬੈਠੇ ਨੇ ਕਾਕਾ ਪ੍ਰਧਾਨ।
ਗੋਲਡੀ ਨੂੰ ਭੇਜਣੇ ਆ।
ਗੋਲਡੀ ਭੇਜਣੇ ਮੈਨੂੰ ਬੋਲੋ ਤਾਂ ਲਹਾ ਦੇ।
ਕੁਝ ਨਹੀਂ ਹੁੰਦਾ, ਟੋਪੀ ਨੂੰ ਕੀ ਹੁੰਦਾ, ਐਂ ਪਾ ਦੂ।
ਨਹੀਂ, ਟੋਪੀ ਲਹਾ ਦੇ।
ਕਿ ਨਹੀਂ?
ਟੋਪੀ ਦਾ ਲਾਈ ਨਹੀਂ ਟੋਪੀ ਤੋਂ।
ਆ ਭਾਜੀ ਦਾ ਸਮਾਨ। ਟੋਪੀ ਤੋਂ ਚੱਲੀ ਜਾਂਦਾ, ਕੋਈ ਨਹੀਂ, ਐਂ ਚੱਕ ਦੇਣਾ ਕੰਮ।
ਹਾਂਜੀ।
ਹਾਂਜੀ, ਵਿਆਹ ਵਾਲੀ ਕੁੜੀ ਕੰਮ ਕਰਦੀ ਹੈ।
ਮੇਰਾ ਤਾਂ ਇਹੀ ਨਹੀਂ ਸੈੱਟ ਆਉਣਾ।
ਹੋਰ।
ਤੇ ਹਲਵਾਈਆਂ ਦਾ ਸਮਾਨ ਸਾਰਾ ਆਪਾਂ ਲੈ ਆਂਦਾ, ਪਰਾਤਾਂ, ਪਤੀਲੇ, ਛਾਬੇ ਤੇ ਆ ਭੱਠੀਆਂ, ਪਤੀਲੇ, ਭੱਠੀਆਂ, ਕੜਾਹੀਆਂ, ਸਾਰਾ ਕੁਝ ਆਪਾਂ ਲੈ ਆਂਦਾ ਆ ਤੇ ਆਪਾਂ ਅੱਜ ਬਣਵਾਵਾਂਗੇ ਭਾਜੀ।
ਹਾਂ, ਪਰਸੋਂ ਕਰਾ।
ਤੇ ਲੋ ਜੀ, ਹੁਣ ਵਿਆਹ ਵਾਲੀ ਕੁੜੀ ਭੱਠੀਆਂ ਦਾ ਸ਼ਗਨ ਕਰਨਾ ਸ਼ੁਰੂ ਕਰ ਰਹੀ ਆ ਤੇ ਭੱਠੀਆਂ ਦੇ ਸ਼ਗਨ ਤੋਂ ਬਾਅਦ ਆਲੂ ਪਕੌੜੀਆਂ ਤੇ ਜਿਹੜਾ ਮਿੱਠੀਆਂ ਪਕੌੜੀਆਂ, ਲੱਡੂ ਤੇ ਜਲੇਬੀਆਂ ਸਾਰਾ ਕੁਝ ਬਣਾਵਾਂਗੇ। ਤੇ ਪਹਿਲਾਂ ਕਰਦੇ ਆ ਭੱਠੀਆਂ ਦਾ ਸ਼ਗਨ ਤੇ ਸ਼ਗਨ ਤੋਂ ਬਾਅਦ ਬਣਾਵਾਂਗੇ ਭਾਜੀ ਸਾਰੀ। ਤੇ ਬਲੌਗ ਦੇ ਨਾਲ ਤੁਸੀਂ ਬਣੇ ਰਹੀਓ। ਤੇ ਲੋ ਜੀ, ਹੁਣ ਭੱਠੀਆਂ ਚਲਾ ਲੀਆਂ ਆ ਤੇ ਭਾਜੀ ਬਣਾਉਣੀ ਸ਼ੁਰੂ ਕਰਦੇ ਆ। ਤੇ ਇੱਧਰਲੀ ਸਾਈਡ ਕਾਕਾ ਪ੍ਰਧਾਨ ਜੀ ਖੜੇ ਨੇ, ਇਹ ਦੇਖ ਰਹੇ ਨੇ ਸਾਰੀ ਭਾਜੀ ਬਣਦੀ ਹੋਏ।
ਕਾਕਾ ਜੀ ਖੜੇ ਨੇ। ਆਹੋ ਨਾ ਹੀ ਕਹਿੰਦਾ ਹੁੰਦਾ।
ਤੇ ਆਹ ਬਣਾਉਣ ਲੱਗ ਗਏ ਆ ਭਾਜੀ ਵਾਸਤੇ ਮਿੱਠੀਆਂ ਪਕੌੜੀਆਂ ਤੇ ਇਸ ਤੋਂ ਬਾਅਦ ਬਣਾਵਾਂਗੇ ਨਮਕੀਨ ਪਕੌੜੀਆਂ। ਇੱਧਰ ਕਾਕਾ ਪ੍ਰਧਾਨ ਜੀ ਕੋਲ ਖੜ ਕੇ ਸਾਰੀ ਭਾਜੀ ਬਣਾ ਰਹੇ ਤੇ ਸਾਰੀ ਭਾਜੀ ਦਾ ਧਿਆਨ ਰੱਖ ਰਹੇ ਨੇ, ਪੂਰੇ ਲੱਕ ਤੇ ਹੱਥ ਰੱਖ ਕੇ ਖੜੇ ਨੇ।
ਲੱਡੂ ਖਾ ਲਓ ਗਾਇਸ।
ਗਾਈਜ਼ ਵੀਰੇ।
ਕੋਈ ਕਹਿੰਦਾ।
ਉਹ ਪਰਾਤ ਖਾਲੀ ਕਰੀ ਪਈ ਹੈ।
ਮੈਂ ਆ ਨਾਰਮਲ।
ਤੇ ਲੋ ਜੀ, ਹੁਣ ਭਾਜੀ ਵਾਸਤੇ ਜਲੇਬੀਆਂ ਤੇ ਲੱਡੂ ਦੋਨੇ ਤਿਆਰ ਹੋ ਗਏ ਆ ਤੇ ਬਾਕੀ ਦਾ ਸਮਾਨ ਵੀ ਤਿਆਰ ਕਰ ਰਹੇ ਆ।
ਇਹ ਸਾਡਾ ਆਸ਼ਕਾ ਜੀ।
ਇੱਥੋਂ ਗਾਹਾਂ ਨਿਕਲ ਗਿਆ ਸੀ।
ਗਾਹਾਂ ਕਰੂ ਗਏ ਮੋਟਰਸਾਈਕਲ ਤੇਰਾ ਸਹੀ ਟਿਕਾਣੇ ਤੇ ਰੁਕਿਆ ਸੀ, ਮੋਟਰਸਾਈਕਲ ਸਹੀ ਰੁਕਿਆ ਸੀ।
ਚੱਲ ਪਿਆ ਫਿਰ ਲੈ।
ਇੱਕ ਮਿੰਟ ਪੁੱਤ,
ਬੁਲਾਓ ਥੋੜਾ ਜਿਹਾ।
ਸਾਲੇ ਹਾਸਾ ਤਾਂ ਮੈਨੂੰ ਤਾਂ ਆਉਂਦਾ ਆ ਦੂਜੀ ਆ। ਗੱਲ ਉਹ ਨਹੀਂ ਕਹਿੰਦੀ, ਮੈਨੂੰ ਲੱਗ ਗਿਆ ਹੀ ਪਤਾ। ਗੱਲ ਉਹ ਨਹੀਂ ਕਹਿੰਦੀ ਤੇਰੇ। ਕਹਿੰਦੀ ਰੋਟੀ ਖਾ ਲਓ, ਮੈਂ ਕਿਹਾ ਜੋਤ ਰੋਟੀ ਹਲੇ ਕਿੱਥੇ? ਕਹਿੰਦੀ ਜੋਤ ਕੌਣ ਆ?
ਉਹ ਤਾਂ ਮੈਨੂੰ ਲੱਗ ਗਿਆ ਪਤਾ ਕਹਿੰਦਾ।
ਸਿਆਪਾ ਦਾ ਆਪ ਛੇੜਿਆ। ਸਿਆਪਾ ਤਾਂ ਆਪ ਛੇੜਿਆ। ਇਹ ਤੂੰ ਖਾ ਲੱਡੂ। ਹਾਂਜੀ,
ਵਲੌਗ ਬਣਾਉਂਦਾ ਵਲੌਗ।
ਹੈਲੋ।